ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅੰਗ 99 ਦੇ ਉੱਪਰ ਬਚਨ ਹੈ, 99 ਅੰਗ ਦੇ ਉੱਪਰ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਊਪਰ ਹੁਕਮ ਚਲਾਏ। ਹੇ ਮੇਰੇ ਮਨਾ, ਤੂੰ ਉਸ ਪਰਿਪੂਰਨ ਪਰਮਾਤਮਾ ਜੀ ਦੇ ਨਾਮ ਨੂੰ ਧਿਆ, ਜਿਸ ਦਾ ਹੁਕਮ ਗੁਪਤ ਅਤੇ ਪ੍ਰਗਟ ਹਰ ਇੱਕ ਸ਼ਕਤੀ ਦੇ ਉੱਪਰ ਚੱਲਦਾ ਪਿਆ, ਜਿਸ ਦੇ ਹੁਕਮ ਸਾਹਮਣੇ ਸਾਰੇ ਝੁਕਦੇ ਪਏ ਨੇ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਅੰਤੀ ਅਵਸਰ ਲਏ ਛਡਾਏ। ਐ ਮੇਰੇ ਮਨਾ, ਉਸ ਪਰਮਾਤਮਾ ਦੇ ਨਾਮ ਨੂੰ ਜਪ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਐ ਮਨਾ, ਤੇਰੇ ਮਨ ਦੀਆਂ ਭੁੱਖਾਂ, ਤੇਰੇ ਮਨ ਦੀਆਂ ਤ੍ਰਿਸ਼ਨਾਵਾਂ, ਤੇਰੇ ਅੰਦਰ ਦੀ ਭੁੱਖ ਵੀ ਮਿਟ ਜਾਏਗੀ ਜੇਕਰ ਤੂੰ ਨਾਮ ਜਪੇ। ਸੋ ਗੁਰਮੁਖ ਨਾਮ ਜਪਿਆ ਬਡਭਾਗੀ, ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਸਾਧ ਸੰਗਤ ਜੀ, ਨਾਮ ਦੇ ਵਿੱਚ ਇੰਨੀ ਵੱਡੀ ਤਾਕਤ ਹੈ, ਸ਼ਕਤੀ ਹੈ ਕਿ ਨਿੰਦਿਆ ਕਰਨ ਵਾਲੇ ਵੀ ਇੱਕ ਦਿਨ ਝੁਕ ਜਾਂਦੇ ਨੇ। ਨਾਨਕ ਨਾਮ ਅਰਧ ਸਭਨਾ ਤੇ ਵੱਡਾ, ਸਭ ਨਾਵੈ ਅੱਗੇ ਆਣ ਨਿਵਾਏ। ਨਾਮ ਦੇ ਅੱਗੇ ਹਰ ਸ਼ਕਤੀ ਝੁਕਦੀ ਹੈ। ਜਿਸ ਬੰਦੇ ਦੀ ਜ਼ਬਾਨ ਤੋਂ ਹੁਕਮ ਚੱਲਦਾ ਹੋਵੇ, ਜਿਸ ਦਾ ਨਾਮ ਸਮਾਜ ਦੇ ਵਿੱਚ ਚੱਲਦਾ ਹੋਵੇ, ਜਿਸ ਦੀ ਆਵਾਜ਼ ਸਾਹਮਣੇ ਤਾਕਤਵਰ ਲੋਕ ਝੁਕਦੇ ਹੋਣ, ਹਰ ਬੰਦਾ ਯਤਨ ਕਰਦਾ ਕਿ ਜਿਸ ਬੰਦੇ ਦੀ ਸਾਰਿਆਂ ਸਾਹਮਣੇ ਚੱਲਦੀ ਹੈ, ਉਸ ਦੇ ਨਾਲ ਆਪਣਾ ਸੰਬੰਧ ਜ਼ਰੂਰ ਬਣਾਵਾਂ। ਕਿਸੇ ਮੁਹੱਲੇ ਦੇ ਵਿੱਚ ਇੱਕ ਆਦਮੀ ਆਗੂ ਹੈ, ਉਸ ਬੰਦੇ ਦੀ ਕੁਝ ਕੁ ਅਫਸਰਾਂ ਤੱਕ ਚੱਲਦੀ ਹੈ। ਆਮ ਬੰਦਾ ਯਤਨ ਕਰਦਾ ਕਿ ਇਸ ਬੰਦੇ ਨਾਲ ਅਸੀਂ ਜ਼ਰੂਰ ਸੰਬੰਧ ਬਣਾ ਲਈਏ, ਕਿਉਂਕਿ ਇਸ ਦੀ ਬਹੁਤ ਜ਼ਿਆਦਾ ਚੱਲਦੀ ਹੈ। ਕੱਲ੍ਹ ਨੂੰ ਲੋੜ ਪਏਗੀ ਤਾਂ ਇਹ ਬੰਦਾ ਮੈਨੂੰ ਕੰਮ ਦੇਵੇਗਾ। ਇੱਕ ਆਦਮੀ ਦੀ ਪੂਰੇ ਸ਼ਹਿਰ ਵਿੱਚ ਚੱਲਦੀ ਹੈ, ਹਰ ਥਾਂ ਤੇ ਉਸ ਦੀ ਗੱਲ ਸੁਣੀ ਜਾਂਦੀ ਹੈ ਤੇ ਲੋਕਾਂ ਦੀ ਭੀੜ ਉਸ ਦੇ ਦਰਵਾਜ਼ੇ ਅੱਗੇ ਖੜ੍ਹੀ ਹੋ ਜਾਂਦੀ ਹੈ।
ਇਸ ਬੰਦੇ ਦੇ ਨਾਲ ਭਾਵੇਂ ਜਿਵੇਂ ਮਰਜ਼ੀ ਹੋਵੇ, ਇਸ ਨੂੰ ਪੈਸਾ ਦਿਓ, ਯਤਨ ਕਰੋ ਕਿ ਇਸ ਨੂੰ ਘਰ ਦੇ ਵਿੱਚ ਬੁਲਾ ਕੇ ਅਦਬ ਕਰੀਏ, ਕਿਉਂਕਿ ਇਸ ਦੀ ਸ਼ਹਿਰ ਦੇ ਵਿੱਚ ਬੜੀ ਚੱਲਦੀ ਹੈ। ਜੇ ਇਸ ਦੇ ਨਾਲ ਸੰਬੰਧ ਬਣ ਗਿਆ ਤਾਂ ਕੱਲ੍ਹ ਨੂੰ ਇਹ ਸਾਡੇ ਕੰਮ ਆਵੇਗਾ। ਕਿਸੇ ਦੀ ਰਾਜ ਪੱਧਰ ਤੱਕ ਚੱਲਦੀ ਹੈ, CM ਉਸ ਦਾ ਜਾਣੂ ਹੈ, ਮੰਤਰੀ ਉਸ ਦੇ ਘਰ ਆਉਂਦੇ ਜਾਂਦੇ ਨੇ, ਬੰਦਾ ਫਿਰ ਵੀ ਯਤਨ ਕਰਦਾ ਕਿ ਇਸ ਤੋਂ ਅੱਗੇ ਇਸ ਨਾਲ ਸੰਬੰਧ ਬਣਾਈਏ। ਹੋਰ ਵਧੀ ਜਾਓ, ਜਿਸ ਦੀ ਪੂਰੇ ਮੁਲਕ ਦੇ ਵਿੱਚ ਚੱਲਦੀ ਹੋਵੇ, ਲੋਕ ਉਸ ਦੇ ਨਾਲ ਸੰਬੰਧ ਬਣਾਉਂਦੇ ਨੇ। ਲੋਕ ਇਹ ਵੀ ਸੋਚਣਗੇ ਕਿ ਅਮਰੀਕਾ ਦਾ ਪ੍ਰੈਜ਼ੀਡੈਂਟ ਹੈ, ਉਸ ਨੂੰ ਹਰ ਮੁਲਕ ਜਾਣਦਾ, ਉਸ ਦੀ ਹਰ ਗੱਲ ਮੰਨੀ ਜਾਏਗੀ। ਇਸ ਲਈ ਯਤਨ ਹੁੰਦਾ ਹੈ ਕਿ ਉਸ ਦੇ ਨਾਲ ਵੀ ਤਸਵੀਰ ਖਿਚਾਈ ਜਾਵੇ, ਫੋਟੋ ਖਿਚਾਈ ਜਾਵੇ। ਜਿਨ੍ਹਾਂ ਲੋਕਾਂ ਦੀ ਸਰਕਾਰੇ ਦਰਬਾਰੇ ਚੱਲਦੀ ਹੋਵੇ, ਅਸੀਂ ਲੋਕ ਉਹਨਾਂ ਦੇ ਵਿਜ਼ਿਟਿੰਗ ਕਾਰਡ ਵੀ ਆਪਣੀ ਜੇਬ ਦੇ ਵਿੱਚ ਪਾਈ ਰੱਖਦੇ ਹਾਂ। ਅਸੀਂ ਉਸ ਦੇ ਕਾਰਡ ਨੂੰ ਸੰਭਾਲ ਕੇ ਰੱਖਦੇ ਹਾਂ। ਦਫ਼ਤਰ ਵਿੱਚ ਕਿਤੇ ਵੀ ਮੁਸੀਬਤ ਪੈ ਜਾਏ, ਇੱਥੋਂ ਤੱਕ ਜੇ ਕਿਤੇ ਲਾਲ ਬੱਤੀ ਤੇ ਪੁਲਿਸ ਵਾਲਾ ਮਿਲ ਜਾਏ ਤਾਂ ਉਸ ਨੂੰ ਵੀ ਉਸ ਦਾ ਵਿਜ਼ਿਟਿੰਗ ਕਾਰਡ ਕੱਢ ਕੇ ਦਿਖਾ ਦਿੰਦੇ ਹਾਂ। ਕਈ ਵਾਰੀ ਕਾਰਡ ਦੇਖ ਕੇ ਪੁਲਿਸ ਵਾਲਾ ਵੀ ਛੱਡ ਦਿੰਦਾ ਕਿ ਜੇ ਇਸ ਬੰਦੇ ਦਾ ਨਾਮ ਦੇਖ ਕੇ ਹਕੂਮਤ ਛੱਡ ਦਿੰਦੀ ਹੈ, ਹੇ ਮਨਾ, ਤੂੰ ਪਰਮਾਤਮਾ ਦਾ ਨਾਮ ਜਪ। ਨਾਮ ਦੇ ਸਾਹਮਣੇ ਤਾਂ ਜਮਦੂਤ ਵੀ ਝੁਕ ਜਾਂਦੇ ਨੇ। ਯਾਦ ਰੱਖੋ, ਦੁਨੀਆ ਦੇ ਅੰਦਰ ਆਦਮੀ ਜਿੰਨਾ ਮਰਜ਼ੀ ਸ਼ਕਤੀਸ਼ਾਲੀ ਹੋਵੇ, ਤਾਕਤਵਰ ਹੋਵੇ, ਹਰ ਬੰਦੇ ਦਾ ਹੁਕਮ ਹਰ ਥਾਂ ਤੇ ਨਹੀਂ ਚੱਲਦਾ। ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੋਵੇ, ਉਸ ਦਾ ਹੁਕਮ ਆਪਣੇ ਮੁਲਕ ਦੇ ਵਿੱਚ ਚੱਲ ਸਕਦਾ, ਪਰ ਇਹ ਵੀ ਹੋ ਸਕਦਾ ਹੈ ਕਿ ਗੁਆਂਢੀ ਮੁਲਕ ਤੱਕ ਇਹ ਮੰਗਤਾ ਵੀ ਉਸ ਦੀ ਪਰਵਾਹ ਨਾ ਕਰਦਾ ਹੋਵੇ। ਹਿੰਦੁਸਤਾਨ ਦਾ ਜੋ ਪ੍ਰਾਈਮ ਮਿਨਿਸਟਰ ਹੈ, ਉਸ ਦਾ ਹੁਕਮ ਆਪਣੇ ਮੁਲਕ ਦੇ ਵਿੱਚ ਚੱਲ ਸਕਦਾ, ਪਰ ਹੋ ਸਕਦਾ ਗੁਆਂਢੀ ਮੁਲਕ ਦਾ ਇੱਕ ਮੰਗਤਾ ਵੀ ਉਸ ਦੀ ਪਰਵਾਹ ਨਾ ਕਰਦਾ ਹੋਵੇ, ਕਿਉਂਕਿ ਉਸ ਦੇ ਹੁਕਮ ਲਈ, ਹੁਕਮ ਦੀ ਕੋਈ ਸੀਮਾ ਹੈ, ਹੱਦ ਹੈ। ਉਸ ਮੁਲਕ ਦੇ ਕਾਇਦੇ ਕਾਨੂੰਨ ਦੇ ਵਿੱਚ ਤਾਂ ਉਸ ਦੀ ਗੱਲ ਸੁਣੀ ਜਾਏਗੀ, ਪਰ ਦੂਸਰਾ ਕੋਈ ਵੀ ਨਹੀਂ ਸੁਣੇਗਾ। ਸਾਧ ਸੰਗਤ ਜੀ, ਪਰਮਾਤਮਾ ਦਾ ਹੁਕਮ ਸਾਰੀਆਂ ਥਾਵਾਂ ਤੇ ਚੱਲਦਾ ਹੈ।
ਪਰ ਬੰਦੇ ਦਾ ਹੁਕਮ ਸਿਰਫ ਬੰਦਿਆਂ ਤੇ ਹੀ ਚੱਲ ਸਕਦਾ। ਬੰਦੇ ਦਾ ਹੁਕਮ ਬਾਹਰ ਦੀ ਬਨਸਪਤੀ ਤਾਂ ਨਹੀਂ ਮੰਨੇਗੀ ਨਾ। ਆਦਮੀ ਦਾ ਹੁਕਮ ਚਮਕਦੀ ਹੋਈ ਬਿਜਲੀ ਤਾਂ ਨਹੀਂ ਮੰਨੇਗੀ ਨਾ। ਆਦਮੀ ਦਾ ਹੁਕਮ ਵਗਦੇ ਹੋਏ ਦਰਿਆ ਤਾਂ ਨਹੀਂ ਮੰਨਣਗੇ ਨਾ। ਬੰਦੇ ਦਾ ਹੁਕਮ ਚੰਦਰਮਾ ਜਾਂ ਸੂਰਜ ਤਾਂ ਨਹੀਂ ਮੰਨੇਗਾ ਨਾ। ਜਿਨ੍ਹਾਂ ਲੋਕਾਂ ਦਾ ਹੁਕਮ ਹਜ਼ਾਰਾਂ ਬੰਦਿਆਂ ਉੱਤੇ ਚੱਲਦਾ ਹੈ, ਉਹ ਬੰਦੇ ਕਈ ਵਾਰੀ ਪਾਣੀ ਦੇ ਵਿੱਚ ਡੁੱਬਦੇ ਵੀ ਵੇਖੇ ਨੇ, ਅੱਗ ਦੇ ਵਿੱਚ ਸੜਦੇ ਵੀ ਦੇਖੇ ਨੇ। ਮਹਾਰਾਜ ਕਹਿੰਦੇ ਨੇ ਬੰਦੇ ਦਾ ਹੁਕਮ ਕੇਵਲ ਬੰਦੇ ਮੰਨਦੇ ਨੇ, ਪਰ ਪਰਮਾਤਮਾ ਦਾ ਹੁਕਮ ਤਾਂ ਪੂਰੀ ਕੁਦਰਤ ਮੰਨਦੀ ਪਈ ਹੈ। ਪਸ਼ੂ ਉਸ ਦੇ ਹੁਕਮ ਦੇ ਵਿੱਚ ਨੇ, ਪੰਛੀ ਉਸ ਦੇ ਹੁਕਮ ਦੇ ਵਿੱਚ ਨੇ, ਪਾਣੀ ਉਸ ਦੇ ਹੁਕਮ ਦੇ ਵਿੱਚ ਹੈ, ਅੱਗ ਉਸ ਦੇ ਹੁਕਮ ਦੇ ਵਿੱਚ ਹੈ, ਸੂਰਜ ਚੰਦ ਹੁਕਮ ਦੇ ਵਿੱਚ ਨੇ। ਆਪਾਂ ਪੜ੍ਹਦੇ ਤਾਂ ਹੁੰਨੇ ਆ ਰੋਜ਼ਾਨਾ ਜਪਜੀ ਸਾਹਿਬ ਜੀ ਦੀ ਬਾਣੀ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਉਸ ਦੇ ਹੁਕਮ ਦੇ ਵਿੱਚ ਆਕਾਰ ਨੇ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੈ। ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨ ਕੋਏ। ਉਸ ਰੱਬ ਦਾ ਨਾਮ ਜਪ ਜਿਸ ਦੇ ਹੁਕਮ ਤੋਂ ਬਾਹਰ ਕੋਈ ਵੀ ਵਸਤੂ ਨਹੀਂ। ਹਰ ਸ਼ਕਤੀ ਉਸ ਰੱਬ ਦੇ ਅਧੀਨ ਹੈ। ਪਰਮਾਤਮਾ ਦਾ ਹੁਕਮ ਜਿਹੜੇ ਹੁਕਮਰਾਨ ਹਨ ਨਾ, ਉਹਨਾਂ ਨੂੰ ਵੀ ਝੁਕ ਕੇ ਮੰਨਣਾ ਪੈਂਦਾ। ਅਸੀਂ ਦਸ਼ਮੇਸ਼ ਪਿਤਾ ਜੀ ਦੇ ਅੰਮ੍ਰਿਤ ਬੋਲ ਪੜ੍ਹਦੇ ਹਾਂ ਨਾ, ਵੀਰ ਅਪਾਰ ਵੱਡੇ ਵਰਿਆਰ ਅਵਚਾਰ ਹੈ ਸਾਰ ਕੀ ਧਾਰ ਪਛਈਆ, ਤੋਰਤ ਦੇਸ ਮਲੰਦ ਮਵਾਸਨ ਮਾਤੇ ਗਜਾਨ ਕੇ ਮਾਨ ਮਲਈਆ, ਗਾੜੇ ਗੜਾਨ ਕੇ ਤੋੜਨਹਾਰ ਸੋ ਬਾਤਨ ਹੀ ਚਕ ਚਾਰ ਲਵਈਆ, ਸਾਹਿਬ ਸ੍ਰੀ ਸਭ ਕੋ ਸਿਰ ਨਾਇਕ ਜਾਚਕ ਅਨੇਕ ਸੋ ਏਕ ਦਵਈਆ। ਸਾਹਿਬ ਕਹਿੰਦੇ ਨੇ ਪਰਮਾਤਮਾ ਦਾ ਹੁਕਮ ਕਿੰਨਾ ਉੱਪਰ ਚੱਲਦਾ। ਉਹ ਬਹਾਦਰ ਸੂਰਮੇ ਜਿਨ੍ਹਾਂ ਦੀ ਤਾਕਤ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਜਿਹੜੇ ਬਿਨਾਂ ਵਿਚਾਰਨ ਤੋਂ ਇਹ ਨਹੀਂ ਸੋਚਦੇ ਨਾ ਕਿ ਸਾਹਮਣੇ ਬੰਦੇ ਕੋਲ ਹਥਿਆਰ ਕਿਹੜਾ, ਕਦੇ ਨਹੀਂ ਸੋਚਦੇ ਕਿ ਇਸ ਬੰਦੇ ਨਾਲ ਮੈਂ ਲੜਨ ਤੁਰਿਆ ਹਾਂ, ਇਸ ਦੇ ਪਿੱਛੇ ਕਿੰਨੀ ਕੁ ਵੱਡੀ ਤਾਕਤ ਹੈ। ਬਿਨਾਂ ਸੋਚਣ ਤੋਂ ਸ਼ਸਤਰਾਂ ਨੂੰ ਆਪਣੇ ਸੀਨੇ ਉੱਪਰ ਜਰਨ ਦੀ ਤਾਕਤ ਰੱਖਦੇ ਹਨ। ਜਿਹੜੇ ਵੱਡੇ ਵੱਡੇ ਆਕੀ ਲੋਕ ਉਹਨਾਂ ਦੀ ਗਰਦਨ ਮਰੋੜ ਦਿੰਦੇ ਨੇ, ਜਿਹੜੇ ਦੇਸ਼ਾਂ ਦੀਆਂ ਹੱਦਾਂ ਨੂੰ ਤੋੜ ਸਕਦੇ ਨੇ, ਜਿਹੜੇ ਹਾਥੀਆਂ ਦੀ ਸੁੰਡ ਫੜ ਕੇ ਉਹਨਾਂ ਨੂੰ ਭੁਆ ਕੇ ਹਾਥੀਆਂ ਦਾ ਹੰਕਾਰ ਤੋੜ ਸਕਦੇ ਨੇ, ਇੰਨੀ ਵੱਡੀ ਸ਼ਕਤੀ ਉਹਨਾਂ ਦੇ ਕੋਲ ਹੈ। ਉਹ ਇੱਕ ਸ਼ਬਦ ਕਹਿਣਾ ਤਾਂ ਉਹਨਾਂ ਦੇ ਇੱਕ ਸ਼ਬਦ ਨਾਲ ਚਾਰ ਚੱਕਾਂ ਵਿੱਚ ਅੱਗ ਲੱਗ ਸਕਦੀ ਹੈ। ਉਹ ਵੱਡੇ ਵੱਡੇ ਕਿਲਿਆਂ ਨੂੰ ਤੋੜ ਸਕਦੇ ਨੇ। ਉਹ ਬੈਠੇ ਬੈਠੇ ਹੀ ਇੱਕ ਸ਼ਬਦ ਬੋਲ ਦੇਣ ਤਾਂ ਪੂਰਾ ਮੁਲਕ ਅੱਗ ਦੇ ਵਿੱਚ ਸੜ ਸਕਦਾ। ਇਸ ਦਾ ਮਤਲਬ ਇੰਨਾ ਬਲਸ਼ਾਲੀ ਬੰਦਾ ਜਿਹੜਾ ਸ਼ਸਤਰਾਂ ਦੀ ਪਰਵਾਹ ਨਹੀਂ ਕਰਦਾ, ਜਿਹੜਾ ਹਾਥੀਆਂ ਨੂੰ ਮਸਲ ਕੇ ਰੱਖ ਸਕਦਾ, ਜਿਹੜਾ ਮਜ਼ਬੂਤ ਤੋਂ ਮਜ਼ਬੂਤ ਕਿਲਿਆਂ ਦੀਆਂ ਦੀਵਾਰਾਂ ਤੋੜ ਸਕਦਾ, ਜਿਹੜਾ ਸਿਰਫ ਗੱਲਾਂ ਨਾਲ ਹੀ ਸਾਰੀ ਦੁਨੀਆ ਨੂੰ ਝੁਕਾ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇਕਰ ਇੰਨਾ ਸ਼ਕਤੀਸ਼ਾਲੀ ਬੰਦਾ ਤੇਰੇ ਕੋਲ ਆ ਜਾਏ ਨਾ, ਉਸਦੇ ਪੈਰਾਂ ਵਿੱਚ ਡਿੱਗੀਂ ਨਾ, ਕਿਉਂਕਿ ਇਸ ਦੇ ਵਰਗੇ ਲੱਖਾਂ ਬੰਦੇ ਰੱਬ ਦੇ ਦਰ ਤੇ ਭਿਖਾਰੀ ਬਣੇ ਨੇ। ਜਿਹੜਾ ਸਾਰਿਆਂ ਦਾ ਮਾਲਕ ਹੈ ਨਾ, ਜਿਹੜਾ ਸੂਰਮਾ ਉੱਪਰ ਗਿਣਿਆ ਗਿਆ ਨਾ, ਇਸ ਦੇ ਵਰਗੇ ਪਤਾ ਨਹੀਂ ਅਨੇਕਾਂ ਉਸ ਦੇ ਦਰ ਤੇ ਝੁਕੇ ਹੋਏ ਨੇ। ਜਿਸ ਦੇ ਦਰ ਤੇ ਇੰਨੇ ਇੰਨੇ ਵੱਡੇ ਹੁਕਮ ਮੰਨਦੇ ਹਨ ਮਨਾ, ਤੂੰ ਉਸ ਦੇ ਨਾਮ ਨੂੰ ਕਿਉਂ ਨਹੀਂ ਜਪਦਾ ਪਿਆ? ਫਿਰ ਕਿਹੜੇ ਕਿਹੜੇ ਹੁਕਮ ਮੰਨਦੇ ਨੇ? ਸਾਹਿਬ ਕਹਿੰਦੇ ਨੇ ਦੁਨੀਆ ਦਾ ਬਾਦਸ਼ਾਹ ਦਾ ਹੁਕਮ ਆਪਣੇ ਮੁਲਕ ਤੱਕ ਹੀ ਚੱਲਦਾ, ਪਰ ਪਰਮਾਤਮਾ ਦਾ ਹੁਕਮ ਸਾਰੀਆਂ ਹੱਦਾਂ ਟੱਪ ਜਾਂਦਾ, ਸਾਰੀਆਂ ਹੱਦਾਂ ਟੱਪ ਦਿੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਜਿਸ ਨੇ ਪਰਮਾਤਮਾ ਨੂੰ ਧਿਆਇਆ ਹੈ ਨਾ, ਉਸ ਦਾ ਕਿੱਤਾ ਕੋਈ ਵੀ ਹੋਵੇ, ਉਸ ਦੀ ਬਰਾਦਰੀ ਕੋਈ ਵੀ ਹੋਵੇ, ਉਸ ਦੀ ਬੋਲੀ ਕੋਈ ਵੀ ਹੋਵੇ, ਉਸ ਦਾ ਪਹਿਰਾਵਾ ਕੋਈ ਵੀ ਹੋਵੇ, ਪਰ ਜਿਨ੍ਹਾਂ ਨੇ ਵੀ ਤੈਨੂੰ ਧਿਆਇਆ ਉਹਨਾਂ ਦੇ ਅੰਦਰ ਤੇਰੀ ਸ਼ਕਤੀ ਪ੍ਰਵੇਸ਼ ਕਰ ਜਾਂਦੀ ਹੈ। ਜਿਸ ਨੇ ਪਰਮਾਤਮਾ ਨੂੰ ਧਿਆਇਆ ਨਾ, ਉਸ ਦਾ ਘਰ ਧਨ ਦੇ ਨਾਲ ਭਰਿਆ ਗਿਆ, ਉਸ ਦਾ ਘਰ ਪਦਾਰਥਾਂ ਦੇ ਨਾਲ ਭਰਿਆ ਗਿਆ। ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜੋਤ ਗੁਰੂ ਨਾਨਕ ਸਾਹਿਬ ਦੀ ਹੈ, ਸਰੀਰ ਦਾ ਨਾਮ ਗੁਰੂ ਅਰਜਨ ਦੇਵ ਹੈ। ਜੇ ਦੇਹ ਰੂਪ ਦੇ ਵਿੱਚ ਅਸੀਂ ਇਤਿਹਾਸ ਪੜ੍ਹਾਂਗੇ ਤਾਂ ਲਾਹੌਰ ਦੀ ਧਰਤੀ ਦੇ ਤੱਤੀ ਤਵੀ ਉੱਪਰ ਬੈਠੇ, ਸੀਸ ਉੱਪਰ ਗਰਮ ਰੇਤਾ ਪਾਇਆ। ਅਸੀਂ ਚੈਪਟਰ ਕਲੋਜ਼ ਕਰਦੇ ਹਾਂ, ਇਹੀ ਕਹਾਂਗੇ ਨਾ ਕਿ ਇਸ ਤਰੀਕ ਨੂੰ ਜਨਮ ਹੋਇਆ, ਇਸ ਤਰੀਕ ਨੂੰ ਹਜ਼ੂਰ ਦੀ ਸ਼ਹਾਦਤ ਹੋਈ।
ਦੇਹ ਤਾਂ ਸੱਚਮੁੱਚ ਤੱਤੀ ਤਵੀ ਦੇ ਉੱਪਰ ਬਿਠਾਈ ਗਈ। ਜਿਸ ਦੇਹ ਦਾ ਨਾਮ ਗੁਰੂ ਅਰਜਨ ਦੇਵ ਹੈ, ਉਸ ਦੇਹ ਵਿੱਚ ਜੋਤ ਗੁਰੂ ਨਾਨਕ ਸਾਹਿਬ ਦੀ ਹੈ। ਪਰੰਤੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ, ਕਹਿੰਦੇ ਜਿਸ ਦੇਹ ਦਾ ਨਾਮ ਅਰਜਨ ਦੇਵ ਹੈ, ਜਿਹੜਾ ਗੁਰੂ ਅਰਜਨ ਦੇਵ ਜੀ ਦਾ ਨਾਮ ਲਏਗਾ ਨਾ, ਉਹ ਭਵ ਸਾਗਰ ਤੋਂ ਤਰ ਜਾਏਗਾ। ਹਜੂਰ ਗੁਰੂ ਅਰਜਨ ਦੇਵ ਜੀ ਕਲਯੁਗ ਦੇ ਜਹਾਜ਼ ਹਨ, ਜਿਹੜੇ ਪੂਰੀ ਸ੍ਰਿਸ਼ਟੀ ਨੂੰ ਭਵ ਸਾਗਰ ਤੋਂ ਪਾਰ ਕਰਨ ਦੀ ਸਮਰੱਥਾ ਰੱਖਦੇ ਨੇ। ਹਰ ਚੀਜ਼ ਦੇ ਵਿੱਚ ਔਗਣ ਹੈ, ਹਰ ਚੀਜ਼ ਵਿੱਚ ਗੁਣ ਵੀ ਹੈ। ਗਰਮੀ ਵਿੱਚ ਬੈਠੇ ਆ, ਪੱਖੇ ਚੱਲ ਰਹੇ ਨੇ, ਇਹ ਸਹੂਲਤ ਹੈ, ਸੁੱਖ ਹੈ। ਪਰ ਜੇ ਕਿਸੇ ਦਾ ਹੱਥ ਉਸ ਤਾਰ ਨਾਲ ਲੱਗ ਜਾਏ ਜਿਹੜੀ ਗਰਮੀ ਦੂਰ ਕਰਦੀ ਹੈ ਨਾ, ਉਹੀ ਤਾਰ ਮੌਤ ਦੀ ਝੋਲੀ ਦੇ ਵਿੱਚ ਵੀ ਲਿਜਾ ਸਕਦੀ ਹੈ। ਪਾਣੀ ਜ਼ਿੰਦਗੀ ਦਾ ਆਧਾਰ ਹੈ। ਪਿਆਸੇ ਨੂੰ ਪਾਣੀ ਮਿਲੇ ਤਾਂ ਜ਼ਿੰਦਗੀ ਮਿਲੇਗੀ, ਪਾਣੀ ਵਿੱਚ ਕੋਈ ਡੁੱਬ ਜਾਏ ਤਾਂ ਉਸ ਨੂੰ ਮੌਤ ਮਿਲੇਗੀ। ਅੱਗ ਬਾਲੀਏ ਤਾਂ ਉਸ ਦਾ ਸੇਕ ਨਿੱਘ ਦਿੰਦਾ। ਅੱਗ ਨਾਲ ਰਸੋਈ ਦੇ ਵਿੱਚ ਰੋਟੀ ਪਕਾਵਾਂਗੇ, ਚਾਹ ਪਾਣੀ ਬਣਾਵਾਂਗੇ, ਪਰ ਕਿਤੇ ਜਿਸਮ ਨੂੰ ਅੱਗ ਲੱਗ ਜਾਏ ਤਾਂ ਸਾੜ ਕੇ ਰਾਖ ਕਰ ਦਿੰਦੀ ਹੈ। ਦੇਹ ਨੂੰ ਸਮਝੀਏ ਕਿ ਇਸ ਦੇਹ ਦੇ ਵਿੱਚ ਜੇਕਰ ਕੋਈ ਔਗਣਾਂ ਵਾਲੇ ਪਾਸੇ ਤੁਰੇਗਾ ਤਾਂ ਇਸ ਤੋਂ ਬੁਰੀ ਗੱਲ ਹੋਰ ਕੋਈ ਨਹੀਂ। ਸਾਧ ਸੰਗਤ ਜੀ, ਜੇ ਕੋਈ ਜੀਵ ਬੰਦਗੀ ਵਾਲੇ ਪਾਸੇ ਤੁਰ ਪਏਗਾ ਤਾਂ ਰੱਬ ਦਾ ਸਿੰਘਾਸਨ ਹੀ ਦੇਹੀ ਹੈ। ਹਜ਼ੂਰ ਨੇ ਕਿਹਾ, ਇਸ ਦੇਹੀ ਅੰਦਰ ਹੈ ਕੀ? ਇਸ ਦੇਹੀ ਅੰਦਰ ਪੰਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਕਾਮ ਇਸ ਦੇ ਵਿੱਚ ਹੈ, ਕ੍ਰੋਧ ਇਸ ਦੇ ਵਿੱਚ ਹੈ, ਲਾਲਚ ਤੇ ਹੰਕਾਰ ਇਸ ਦੇ ਵਿੱਚ ਨੇ। ਕਰਦੇ ਕੀ ਨੇ? ਅੰਮ੍ਰਿਤ ਲੁੱਟ ਹੈ, ਮਨਮੁਖ ਨਹੀਂ ਬੁੱਝ ਹੈ, ਕੋਈ ਨਾ ਸੁਣੈ ਪੁਕਾਰਾ। ਮਹਾਰਾਜ ਨੇ ਕਿਹਾ, ਹੇ ਮੇਰੇ ਮਾਲਕ, ਇਸ ਦੇਹੀ ਦੇ ਅੰਦਰ ਪੰਜ ਠੱਗ ਨੇ, ਇਸ ਦੇਹੀ ਦੇ ਵਿੱਚ ਅੱਗ ਦੀਆਂ ਨਦੀਆਂ ਨੇ। ਰਹੋ ਵਿਚਾਰ, ਸਮਾਪਤੀ ਦਾ ਸਮਾਂ ਹੋਇਆ। ਰਹਿੰਦੀਆਂ ਵਿਚਾਰਾਂ ਗੁਰੂ ਦੀ ਕਿਰਪਾ ਦੇ ਸਦਕਾ। ਅੰਮ੍ਰਿਤ ਲੁੱਟ ਹੈ, ਮਨਮੁਖ ਨਹੀਂ ਬੁੱਝ ਹੈ, ਕੋਈ ਨਾ ਸੁਣੈ ਪੁਕਾਰਾ। ਇਸ ਸ਼ਬਦ ਤੋਂ ਹੀ ਕੱਲ੍ਹ ਨੂੰ ਪ੍ਰਾਰੰਭ ਕਰਾਂਗੇ। ਆਓ ਸ਼ਲੋਕ ਦੇ ਵਿੱਚ ਸਾਰੀ ਸੰਗਤ ਰਸਨਾ ਪਵਿੱਤਰ ਕਰਿਓ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।